ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਲੈ ਕੇ ਆਏ ਜੀ ਨਵੇਂ ਟੌਪਿਕ ਤੇ ਵੀਡੀਓ। ਜਿਵੇਂ ਕਿ ਹੁਣ ਗਰਮੀਆਂ ਹੋ ਗਈਆਂ ਜੀ, ਤੇ ਗਰਮੀਆਂ ਦੇ ਵਿੱਚ ਅਕਸਰ ਹੀ ਆਪਾਂ ਜੀ ਕੁਛ ਠੰਡਾ ਪੀਣ ਨੂੰ ਭਾਲਦੇ ਹਾਂ, ਤੇ ਕਈ ਵਾਰ ਆਪਾਂ ਬਾਜ਼ਾਰੋਂ ਕੋਲਡ ਡਰਿੰਕ ਵਗੈਰਾ ਲੈ ਆਉਂਦੇ, ਜਿਵੇਂ ਕਿ ਬਹੁਤ ਜ਼ਿਆਦਾ ਕੈਮੀਕਲ ਵਾਲੇ ਹੁੰਦੇ ਹੈਗੇ, ਤੇ ਉਹ ਆਪਾਂ ਨੂੰ ਬਿਲਕੁਲ ਨਹੀਂ ਪੀਣੇ ਚਾਹੀਦੇ ਜੀ, ਤੇ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੁੰਦੇ ਹੈਗੇ। ਤੇ ਅੱਜ ਆਪਾਂ ਤੁਹਾਨੂੰ ਘਰ 'ਚ ਇੱਕ ਡਰਿੰਕ ਬਣਾਉਣੀ ਦੱਸ ਦਿਆਂਗੇ, ਜੋ ਕਿ ਆਪਣੀ ਸਿਹਤ ਲਈ ਬਹੁਤ ਬੈਨੀਫਿਟ ਵੀ ਹੈ ਉਹਦੇ ਮਿਲਦੇ ਆ, ਤੇ ਸਰੀਰ ਲਈ ਵੀ ਵਧੀਆ ਉਹ ਚੀਜ਼। ਤੇ ਦੇਸੀ ਤਰੀਕੇ ਨਾਲ ਅੱਜ ਆਪਾਂ ਤੁਹਾਨੂੰ ਬਣਾਉਣਾ ਸਿਖਾਉਂਦੇ ਆ ਜੀ ਇਹ। ਤੇ ਇਹਦੇ ਲਈ ਆਪਾਂ ਨੇ ਲੈ ਲੈਣਾ ਜੀ ਪਾਣੀ ਗਲਾਸ ਦੇ ਵਿੱਚ ਠੰਡਾ। ਤੇ ਇਹ ਆਪਾਂ ਲੈ ਲਿਆ ਜੀ ਪਾਣੀ, ਤੇ ਇਹ ਆਪਾਂ ਨੂੰ ਡੇਲੀ ਬਣਾ ਕੇ ਪੀਣੀ ਚਾਹੀਦੀ ਹੈ ਜੀ, ਬਹੁਤ ਵਧੀਆ ਡਰਿੰਕ ਬਣਦੀ ਹੈ ਇਹ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਇੱਕ ਚਮਚ ਖੰਡ, ਤੇ ਜੇਕਰ ਤੁਹਾਡੇ ਕੋਲ ਮਿਸਰੀ ਹੈਗੀ ਹੈ ਤਾਂ ਤੁਸੀਂ ਮਿਸਰੀ ਵੀ ਇਹਦੇ ਵਿੱਚ ਪਾ ਸਕਦੇ ਹੈਗੇ। ਤੇ ਹੁਣ ਆਪਾਂ ਇਹਨੂੰ ਕਰ ਲਾਂਗੇ ਜੀ ਮਿਕਸ। ਤੇ ਇਹ ਬਣਾ ਕੇ ਪੀਣਾ ਇਹ ਤੁਹਾਨੂੰ ਬਹੁਤ ਵਧੀਆ ਇਹਦੇ ਬੈਨੀਫਿਟ ਮਿਲਣਗੇ। ਤੇ ਜੇਕਰ ਤੁਸੀਂ ਇੱਕ ਵਾਰ ਬਣਾ ਕੇ ਪੀ ਲਿਆ ਤਾਂ ਤੁਹਾਨੂੰ ਇਹ ਬਹੁਤ ਵਧੀਆ ਲੱਗੂਗਾ, ਤੇ ਤੁਸੀਂ ਆਪੇ ਹੀ ਇਹਨੂੰ ਵਾਰ-ਵਾਰ ਬਣਾ ਕੇ ਪੀਓਗੇ। ਬਹੁਤ ਜ਼ਿਆਦਾ ਵਧੀਆ ਇਹ ਬਣ ਕੇ ਤਿਆਰ ਹੁੰਦੀ ਹੈ ਡਰਿੰਕ ਇਹ। ਤੇ ਹਾਂਜੀ, ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਤੇ ਇੱਥੇ ਆਪਾਂ ਚੀਨੀ ਨੂੰ ਚੰਗੀ ਤਰ੍ਹਾਂ ਘੋਲ ਲੈਣਾ ਜੀ, ਤੇ ਇਹਨੂੰ ਆਪਾਂ ਦਿਨ 'ਚ ਕਿਸੇ ਵੀ ਟਾਈਮ ਪੀ ਸਕਦੇ ਹਾਂ ਜੀ, ਸਵੇਰ, ਸ਼ਾਮ, ਦੁਪਹਿਰੇ, ਜਦੋਂ ਵੀ ਆਪਣਾ ਦਿਲ ਕਰੇ ਤੇ ਬਣਾ ਕੇ ਇਹ ਪੀ ਸਕਦੇ ਹਾਂ। ਤੇ ਜੇਕਰ ਇਹਨੂੰ ਸਵੇਰੇ ਸਵੇਰੇ ਖਾਲੀ ਪੇਟ ਪੀਤਾ ਜਾਵੇ ਤਾਂ ਇਹ ਬਹੁਤ ਜ਼ਿਆਦਾ ਵਧੀਆ ਚੀਜ਼ ਹੈਗੀ ਇਹ। ਤੇ ਆਮ ਇਹਨੂੰ ਆਪਾਂ ਪਿੰਡਾਂ 'ਚ ਮਿੱਠੀ ਲੱਸੀ ਵੀ ਕਹਿ ਸਕਦੇ ਆਂਗੇ, ਕਹਿ ਦਿੰਦੇ ਆਂਗੇ ਦੁੱਧ ਵਾਲੀ ਮਿੱਠੀ ਲੱਸੀ, ਕੱਚੀ ਮਿੱਠੀ ਲੱਸੀ। ਤੇ ਹੁਣ ਆਪਾਂ ਇਹ ਚੀਨੀ ਖੋ ਘੋਲ ਲਈ ਜੀ ਬਿਲਕੁਲ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਦੁੱਧ। ਤੇ ਹੁਣ ਆਪਾਂ ਦੁੱਧ ਇਹਦੇ ਵਿੱਚ ਪਾ ਦਾਂਗੇ ਜੀ, ਥੋੜ੍ਹਾ ਹੀ ਐਡ ਕਰਾਂਗੇ ਦੁੱਧ, ਆਪਾਂ ਜ਼ਿਆਦਾ ਨਹੀਂ ਐਡ ਕਰਦੇ। ਤੇ ਆਪਣੀ ਕੱਚੀ ਲੱਸੀ ਬਣ ਕੇ ਤਿਆਰ ਹੋ ਜੂਗੀ ਜੀ ਇਸ ਤਰੀਕੇ ਨਾਲ। ਵੈਸੇ ਆਪਾਂ ਨੇ ਠੰਡਾ ਪਾਣੀ ਲਿੱਤਾ ਸੀਗਾ ਜੀ, ਜੇਕਰ ਤੁਸੀਂ ਜ਼ਿਆਦਾ ਠੰਡਾ ਇਹਨੂੰ ਪੀਣਾ ਤਾਂ ਇਹਦੇ ਵਿੱਚ ਬਰਫ਼ ਦੇ ਟੁਕੜੇ ਪਾ ਕੇ ਪੀ ਸਕਦੇ ਹੋ ਤੁਸੀਂ। ਤੇ ਇੱਕ ਵਾਰ ਇਹ ਬਣਾ ਕੇ ਪੀ ਕੇ ਜ਼ਰੂਰ ਵੇਖਿਓ ਜੀ, ਤੇ ਤੁਹਾਨੂੰ ਵੀ ਇਹ ਬਹੁਤ ਜ਼ਿਆਦਾ ਪਸੰਦ ਆਊਗੀ। ਤੇ ਬਾਜ਼ਾਰ ਵਾਲੇ ਕੋਲਡ ਡਰਿੰਕ ਵਗੈਰਾ ਤੁਸੀਂ ਨਹੀਂ ਲਿਆਉਣੇ ਦੁਬਾਰਾ ਇਹ ਪੀ ਕੇ।
ਤੇ ਬਹੁਤ ਜ਼ਿਆਦਾ ਇਹ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ ਜੀ ਮਿੰਟਾਂ 'ਚ, ਨਾ ਕੋਈ ਜ਼ਿਆਦਾ ਇਹਦਾ ਝੰਜਟ ਹੈਗਾ ਕੋਈ ਬਣਾਉਣ ਦਾ। ਤੇ ਇੱਕ ਵਾਰ ਤੁਸੀਂ ਵੀ ਟਰਾਈ ਜ਼ਰੂਰ ਕਰਕੇ ਵੇਖਣਾ ਜੀ, ਇਹ ਡਰਿੰਕ ਬਣਾ ਕੇ ਜ਼ਰੂਰ ਪੀਣੀ ਹੈ ਜੀ ਕੱਚੀ ਮਿੱਠੀ ਲੱਸੀ। ਤੇ ਅੱਜ ਦੀ ਵੀਡੀਓ ਆਪਣੀ ਇਹੀ ਸੀਗੀ, ਗਰਮੀਆਂ ਦਾ ਤੋਹਫਾ ਇਹ, ਤੇ ਤੁਹਾਨੂੰ ਵੀ ਇਹ ਡਰਿੰਕ ਬਣਾਉਣੀ ਸਿਖਾਈ ਹੈ ਜੀ ਆਪਾਂ ਨੇ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਸੀਗੀ, ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।